ਲਾਕਸਨ ਸੁਧਾਨਾ ਤੋਂ ਇਹ ठेकेदार ਨੇ ਜਿਹੜਾ ਸਕਾ ਹਾਈਵੇ ਬਣਾਈ ਕਰ ਬਣ ਰਿਹਾ ਉਹਨਾਂ ਨੂੰ ਜਾਨਵਾਰ ਦੀ ਧਮਕੀ ਉਹਨਾਂ ਨੂੰ ਅੱਗ ਲਾ ਕੇ ਸਾੜ ਦੀ ਧਮਕੀ ਤੇ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੇ ਪੰਜਾਬ ਦੇ ਗ੍ਰਹਿ ਵਿਭਾਗ ਨੂੰ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਨੇ ਡੀਜੀਪੀ ਨੂੰ ਕਿ ਇਹਦੇ ਦੇ ਖਰਤੇ ਜਿਹੜੀ ਕਾਰਵਾਈ ਕੀਤੀ ਹੈ ਮੈਨੂੰ ਇਹ ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾਂ ਕਿਸੇ ਨੂੰ ਸਾੜਨ ਗਿਆ ਕਿਸੇ ਨੂੰ ਮਾਰਨ ਗਿਆ ਕਿਸੇ ਨੂੰ ਧਮਕੀ ਦੇਣਗੇ ਸਰਕਾਰ ਖੇਡ ਕੀ ਖੇਡ ਰਹੀ ਹੈ ਜਿਵੇਂ ਲੱਖੇ ਦੇ ਉੱਤੇ ਇੱਕ ਫਿਕਰ ਦਿੱਤਾ ਗਿਆ ਅੱਜ ਤੋਂ 2 ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪਤਨ ਥਾਣੇ ਇੱਕ ਲੱਖ ਚਿੱਟਾ ਵੇਚਣਾ ਲੱਖੇ ਦੇ ਸਬੰਧ ਪਾਕਿਸਤਾਨ ਦੀਆਂ ਯਸ਼ੀਆਂ ਨਾਲ ਆ ਲੱਖੇ ਦੇ ਸਬੰਧ ਕਿਸੇ ਜੋ ਕੈਨੇਡਾ ਬੈਠੇ ਕਿਸੇ ਅੰਗਸਟਰ ਨਾਲਾ ਤੇ ਲੱਖਾ ਉਥੋਂ ਚਿੱਟਾ ਵੀ ਵੇਚਦਾ ਤੇ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਕਰਦਾ ਇਹ ਪਰਚਾ ਲੱਖੇ ਤੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ 20 ਦਿਨਾਂ ਬਾਅਦ ਜਦੋਂ ਕੋਈ ਉੱਥੇ ਗੱਲ ਨਿਕਲ ਕੇ ਆਉਂਦੀ ਆ ਗਾਂਹਾਂ ਦੀਆਂ ਫਿਰ ਪਤਲਾ ਦੇ 20 ਦਿਨ ਪਹਿਲਾਂ ਲੱਖੇ ਤੇ ਇੱਕ ਐਫਆਈਆਰ ਦਰ ਗਿਆ ਹੁਣ ਇਹ ਮੇਰੇ ਤੇ ਜਿਹੜੀ ਖਬਰ ਚਲ ਪਈ ਆ ਤੜਕੇ ਦੀ ਲੱਖਾ ਕਿਸੇ ਠੇਕੇਦਾਰ ਨੂੰ ਸਾੜਨ ਦੀਆਂ ਧਮਕੀਆਂ ਦੇ ਕੇ ਗਿਆ ਲੱਖਾ ਕਿਸ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ ਪੂਰੀ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਦੇ ਗਿਆ ਹੋਊਗਾ ਪੂਰੀ ਕੋਈ ਸਿੱਕੀ ਵੀ ਹੋਊਗੀ ਪੁਰਾਣ ਕੋਈ ਨਾ ਕੁੱਤਾ ਫੋਟੋ ਕੋਈ ਨਾ ਕੋਈ ਦਾ ਸਬੂਤ ਤੱਤ ਕੋਈ ਨਹੀਂ ਪਰ ਇਹ ਜਿਹੜਾ ਜਿਹੜੀ ਸਾਜ਼ਿਸ਼ ਆ ਜਿਹੜੀ ਮੈਂ ਕਹੂੰਗਾ ਨੀਤੀ ਸਰਕਾਰ ਖੇਡ ਰਹੀ ਆ ਵੀ ਜਦੋਂ ਹੀ ਮੈਂ ਕੋਈ ਪੰਜਾਬ ਦੇ ਅਹਿਮ ਮੁੱਦੇ ਦੇ ਉੱਤੇ ਗੱਲ ਕਰਨ ਆਉਂਦਾ ਹਾਂ ਜਾਂ ਕੋਈ ਅਹਿਮ ਮੁੱਦੇ ਨੂੰ ਮੈਂ ਛੇੜਦਾ ਜਾਂ ਅਹਿਮ ਮੁੱਦੇ ਦੇ ਉੱਤੇ ਅਸੀਂ ਕੋਈ ਲਾਂਭੰਦੀ ਕਰਦੇ ਹਾਂ ਉਹਦੀ ਸਰਕਾਰ ਕਿਸੇ ਵੀ ਤਰੀਕੇ ਨਾਲ ਮੈਨੂੰ ਘੇਰਦਾ ਯਤਨ ਕਰਦੀ ਹੁਣ ਸਾਡਾ ਮੁੱਦਾ ਚੱਲ ਰਿਹਾ ਹੈ ਬੁੱਡੇ ਦਰਿਆ ਨੂੰ ਬੰਨ੍ਹ ਮਾਰਨ 24 ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਹੈ ਲੁਧਿਆਣੇ ਦੇ ਵਿੱਚ ਵੇਦਾਂ ਪ੍ਰਣ ਤੋਂ ਲੈ ਕੇ ਸ਼ੀਰਕਰਤਾਰ ਸਿੰਘ ਸਰਾਬੇ ਦੇ ਪੁੱਤਰ 15 ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟ ਮੈ ਵੀ ਜਾਂਦਾ ਹੱਲ ਕਰ ਦੋ ਜਿਹੜੀਆਂ ਯਾਰਾਂ ਡਾਈ ਫੈਕਟਰੀਆਂ ਪਾ ਰਹੀਆਂ ਨੇ ਸੱਤ ਲੋਚ ਤੇ ਨਹੀਂ 15 ਸਤੰਬਰ ਤੱਕ ਅਸੀਂ ਇਹ ਯਾਰਾਂ ਬੰਦ ਕਰ ਦੋਗੇ ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਜਾਣ ਆਉਣ ਦੀ ਕੋਸ਼ਿਸ਼ ਕਰ ਰਹੀ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਹਾਂ ਕਿ ਮੀਡੀਆ ਮੇਰਾ ਕੋਈ ਵਰਸ਼ਨ ਦੇ ਬਿਨਾ ਮੇਰੀ ਕੋਈ ਗੱਲ ਸੁਣੇ ਬਿਨਾ ਮੇਰਾ ਕੋਈ ਜਵਾਬ ਲੇ ਬਿਨਾ ਚਲਾ ਰਿਹਾ ਮੈਨੂੰ ਭੂ ਮਾਫੀਆ ਵੀ ਬਣਾ ਰਿਹਾ ਦੇਖੋ মিডিਆ ਦੇ ਵਿੱਚ ਭੂ ਮਾਫੀਆ ਬੋਲਿਆ ਜਾ ਰਿਹਾ ਤੁਸੀਂ ਵੀ ਸਾਰੇ মিডিਆ ਵਾਲੇ ਖੜੇ ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੇ ਇਲਜ਼ਾਮ ਲੱਗਦਾ ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਵੀ ਭਾਈ ਛੋਡੇ ਉੱਤੇ ਆ ਇਲਜ਼ਾਮਬਾਜ਼ੀ ਹੋਈ ਆ ਛੋਡੇ ਉੱਤੇ ਆ ਖਬਰ ਚੱਲ ਰਹੀ ਆ ਛੋਡੇ ਕਿਸੇ ਬੰਦੇ ਨੇ ਆ ਕੇ ਆ ਛੋਡੇ ਤੇ ਇਲਜ਼ਾਮ ਲਾ ਥੋੜਾ ਕੀ ਕਹਿਣਾ ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾਂ ਕਸੇ ਨੈਸ਼ਨਲ ਹਾਈਵੇ ਤੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ ਮਾਰਨ ਦੀ ਧਮਕੀ ਦਿੰਦਾ ਅੱਗ ਨਾਲ ਉਚਾਉਣ ਦੀ ਧਮਕੀ ਦਿੰਦਾ মিডিਆ ਟ੍ਰੈਲ ਤੋਂ ਪਹਿਲੇ ਚੱਲ ਜਾਂਦਾ ਸੋ ਮੈਂ ਸਭ ਦੇ ਰੂਪ ਦੇ ਵਿੱਚ ਗੱਲ ਕਹਿਣਾ ਚਾਹੁੰਦਾ ਭਵਾਂ ਕਮਾਨ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਹੈ ਸਾਹ ਚੱਲ ਜੇ ਵੀ ਜਿੰਨਾ ਚਿਰ ਰੱਖਾ ਜਾਂਦਾ ਇਹ ਆਵਾਜ਼ ਐਸਾ ਹੀ ਚੱਲਦਾ ਤੂੰ ਪਹਿਲਾਂ ਵੀ ਕੋਸ਼ਿਸ਼ਾਂ ਕਰ ਲੀਆਂ ਪਹਿਲਾਂ ਸਾਡੇ ਹੋਰ ਸਾਥੀਆਂ ਦੇ ਵੀ ਕੋਸ਼ਿਸ਼ਾਂ ਕਰ ਲੀਆਂ ਪਰਚੇ ਦੇ ਕੇ ਦਬਾਉਣ ਦੀਆਂ ਕੋਸ਼ਿਸ਼ਾਂ ਕੁੱਤਾ ਮਾਰਾਂ ਮੇਰੇ ਤੇ ਕਿੱਡਾ ਬੰਦਾ ਲਜਾਂ ਜਿਹੜਾ ਬੰਦਾ 10 ਸਾਲ ਤੋਂ ਨਸ਼ਿਆਂ ਖਿਲਾਫ ਜੱਟਿਆਂ ਖਿਲਾਫ ਲੜਦਾ ਉਹਦੇ ਉੱਤੇ ਕਿੱਟਾ ਵੇਚ ਰਿਹਾ ਹੁਣ ਇੱਕ ਨਵੀਂ ਕਹਾਣੀ ਚੱਲ ਪਈਆ ਹੁਣੇ ਪਤਾ ਨਹੀਂ ਐਫ ਆਰ ਦਰਜ ਹੋਗੀ ਕੋ ਹੋਣੀ ਆ ਇਹਦਾ ਕੀ ਬਣੂ ਜੈ ਕਿਸ ਤਰੀਕੇ ਨਾਲ ਮੈਨੂੰ ਇਹ ਚਲ ਜਾਣ ਦੀ ਕੋਸ਼ਿਸ਼ ਕਰਦਾ ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ মিডিਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇ ਵੀ ਮੈਂ ਕਿੱਥੇ ਆ ਮੈਂ ਕਿਰੋਂ ਸਾੜਨ ਦੀ ਧਮਕੀ ਦਿੱਤੀ ਹੈ ਕਿਨੂੰ ਮਾਰਨ ਦੀ ਧਮਕੀ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਪੰਜਾਬ ਦੇ ਲੋਕੋ ਇੱਥੇ ਜਿਹੜੇ ਸੁੱਡੇ ਹਟਕਾਂ ਦੀ ਪੰਜਾਬ ਦੀ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲ੍ਹਾਂ 'ਚ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਜਿਬਰੂ ਗਾਰਦੀਆਂ ਜੇਲ੍ਹਾਂ ਦੇ ਵਿੱਚ ਪਿਛਲੇ 1.5 ਸਾਲ ਤੋਂ ਬੰਦ ਹਨ। ਉਹਨਾਂ ਉਹਨਾਂ ਦੇ ਵਿੱਚੋਂ ਜਿੱਥੇ ਵੀ ਚੁੱਕੇ ਨੇ ਲੋਕਾਂ ਦਾ ਫਤਵਾ ਵੀ ਉਹਨਾਂ ਦੇ ਅੱਖ ਚਾ ਚੁੱਕਿਆ ਪਰ ਹਾਲੇ ਤੱਕ ਵੀ ਉਹਨਾਂ ਦੀ NSA ਦੇ ਵਿੱਚ ਜਿਹੜਾ ਵਾਦਾ ਹੋਇਆ ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਮੁਤਾਬਕ ਇੱਥੋਂ ਦੇ ਡੀਸੀ ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗ੍ਰਹਿ ਭਾਰ ਕੋਲ ਸੈਂਟਰ ਕੋਲੇ ਵੀ ਇਹਦੀ NSA ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਦਿੱਤੀ। ਤੋ ਇਹ ਜਿਹੜੀ ਮੈਂ ਵਾਰ-ਵਾਰ ਕਹਿਣਾ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਵਿੰਤੇ ਗੁੱਟੜ ਦੀ ਰੂਪ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਇਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਇਹ ਦੱਬਣਾ ਚਾਹੁੰਦੇ ਨੇ ਕੁੱਟਲਣਾ ਚਾਹੁੰਦੇ ਨੇ ਆ ਜਿਹੜੇ ਨਵੇਂ ਕਾਨੂੰਨ ਆਏ ਨੇ ਇਹ ਕਹਿੰਦੇ ਬਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ ਕਾਲੇ ਕਾਨੂੰਨ ਅਸੀਂ ਖਤਮ ਕੀਤੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਉਹਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਸਖਤ ਕਰਤਾ ਕੰਮ ਕਿਵੇਂ ਪੂਰੇ ਦੇਸ਼ ਨੂੰ ਪੂਰ ਸਟੇਟ ਬਣਾਉਣਾ ਕਿਵੇਂ ਪੁਸ ਨੂੰ ਪਾਵਰਾਂ ਦੇਣੀ ਹੈ ਕਿਵੇਂ ਸੰਘਰਸ਼ਾਂ ਨੂੰ ਪੁੱਛਣਾ ਉਹਦੀ ਇੱਕ ਆਧਾਰਤਨ ਦਾਦਨਾ ਚਟਾਲੇ ਆਈ ਹੈ ਚਟਾਲੇ ਦੇ ਵਿੱਚ ਕਿਸਾਨਾਂ ਨੇ ਗ੍ਰੈਡ ਬਿਜਲੀ ਬੋਰਡ ਦਾ ਘੇਰਿਆ ਵੀ ਸਾਨੂੰ ਸਾਡੇ ট্রান্সਫਾਰਮ ਸੜਿਆ ਨੂੰ 15 ਦਿਨ ਹੋ ਗਏ ਤੁਸੀਂ ਕਿਉਂ ਨਹੀਂ ਦੇ ਰਹੇ ਕੋਨਾ ਦੇ ਉੱਤੇ ਗ੍ਰੈਡ ਦੇ ਅਨੁਘੇਰਨ ਦੇ ਮਸਲੇ ਦੇ ਉੱਤੇ ਉਹਨਾਂ ਦੇ ਧਰਾਵਾ ਕਿਹੜੀਆਂ ਲਾਗਾਂ ਜਿੰਨਾਂ ਚ ਉਮਰ ਕੈ ਜਾਣ ਜਾਨੀ ਇਹ ਇੱਕ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ ਇਹ ਕਿਸਾਨਾਂ ਦੀ ਹੈ ਮਜ਼ਦੂਰਾਂ ਦੀ ਹੈ ਮਲਾਜ਼ਮਾਂ ਦੀ ਹੈ ਹੱਕ ਮੰਗਣ ਵਾਲੇ ਲੋਕਾਂ ਦੀ ਹੈ ਉਹ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਤਹਿਤ ਕੁਜਲ ਦੇਣਾ ਚਾਹੁੰਦੇ ਸੋ ਪੰਜਾਬ ਦੇ ਲੋਕਾਂ ਨੂੰ ਫੀਲ ਆ ਯਾਰ ਵੀ ਇਹ ਜਿਹੇ ਮਸਲਾਂ ਤੇ ਖੁੱਲ ਕੇ ਬੋਲੋ ਖੁੱਲ ਕੇ ਆਪਣੇ ਲੋਕਾਂ ਨਾਲ ਖੜੋ ਇਹਨਾਂ ਦਾ ਵਿਰੋਧ ਕਰੋ ਸਵਾਲ ਪੁੱਛੋ ਮੈਂ ਕਹਿੰਦਾ ਮੈਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਲੱਖਾਂ ਸਾਢੇ ਨਹੀਂ ਧਮਕੀ ਦਿੰਦਾ ਜੀ ਲੱਖਾਂ ਹੁਤੇ ਆਇਆ ਨਹੀਂ ਹੁਣ ਇਹਦੀ ਕੋਈ ਪੜਤਾਲ ਹੋਊਗੀ ਕੋਈ ਜਾਂਚ ਹੋਊਗੀ ਜਾਂ ਇੱਕ ਇੱਕ ਲੁੱਕਵੇਂ ਰੂਪ ਵਿੱਚ ਕੋਈ ਐਫ ਆਈ ਆਰ ਦਰਜ ਕਰਕੇ ਰੱਖ ਲਈ ਜਾਊਗੀ ਇਹ ਲਖੇ ਮਾਮਲਾ ਹੈ ਕਿੱਥੋਂ ਦਾ ਹੈ ਕਿੱਥੋਂ ਦਾ ਮਾਮਲਾ ਕਿੱਥੋਂ ਦਾ ਹੈ ਇਹ ਮੁੱਲਾਂਪੁਰ ਦਾ ਦੱਸਿਆ ਜਾ ਰਿਹਾ ਲੁਧਿਆਣੇ ਦਾ ਭਾਜੀ ਲੁਧਿਆਣੇ ਦਾ ਜੋ ਇਹਦੇ ਚਾਰਜ ਹੈ ਮੈਂ ਤਾਂ ਇਹ ਤਾਂ ਸੁਣਿਆ ਕਿ ਇਹ ਇਹਦੇ ਚ ਵੀ ਲਖੇ ਦੇ ਖਿਲਾਫ ਲੱਖਾ ਉਹ ਫਿਰ ਚੇਕੇਦਾਰ ਨੂੰ ਸਾਲਮ ਆਇਆ ਧਮਕੀ ਦੇ ਰਿਹਾ ਭੂ ਮਾਫੀਆ ਕੋਈ ਬਣਾਤਾ ਮੈਨੂੰ ਜਿਵੇਂ ਪਹਿਲਾਂ ਸਮਾਗਦਰ ਬਣਾਉਣ ਦੀਆਂ ਕੋਸ਼ਿਸ਼ਾਂ ਬਸਾਦਸ ਕਰਨ ਆਉਂਦੀਆਂ ਕੋਸ਼ਿਸ਼ਾਂ ਹੁਣ ਭੂ ਮਾਫੀਆ ਨਾਲ ਜੋੜਤਾ ਇਹਨੇ ਜੇ ਕਿਨਸ ਇਹ ਕਿੱਡਾ ਵੱਡਾ ਮੈਂ মিডিਆ ਨੂੰ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਬੰਦੇ ਦੀ ਛਵੀ ਬੰਦਾ ਆਪਣੀ ਛਵੀ ਨੂੰ ਸੁਧਾਰਦਾ ਸੁਧਾਰਦਾ ਕਈ ਦਹਾਕੇ ਲੱਗ ਜਾਂਦੇ ਹੈ ਕਿਤੇ ਉਮਰ ਲੰਘ ਜਾਂਦੀ ਹੈ ਇੱਕ ਮਿੰਟ ਲਾਉਨੇ ਹੋ ਤੁਸੀਂ ਬੰਦੇ ਦੇ ਉੱਤੇ ਇੱਕ ਐਨੇ ਚਿਰਕ ਤਿਆਰ ਕਰਦੇ ਨੇ ਵੀ ਬੰਦਾ ਗੈਂਗਸਟਰ ਆ ਜੀ ਮੈਨੂੰ ਤਾਂ ਹੁਣ ਤੱਕ ਵੀ ਪਹਿਲਾਂ ਗੈਂਗਸਟਰ ਨੂੰ ਸਾਫ ਕਰ ਗਿਆ ਹੈ ਕਹਿਣ ਲੱਗੇ ਇਹ ਇਹ ਵੀ ਕੋਈ ਇੱਦਿ ਕੇ ਸਾਫ ਕਰ ਹੁੰਦੇ ਹੁੰਦੇ ਹੈ ਮੈਂ ਤਾਂ ਹੈਰਾਨ ਹਾਂ ਇਸ ਗੱਲ ਤਿੰਨ ਚੋਣਾਂ ਵਿੱਚ ਲੜ ਲਿਆ ਦੋ ਵਿਧਾਨ ਸਭਾ ਦੀਆਂ ਟੈਂਪਰੀ ਪਰ ਅਸੀਂ ਫਤਬਾਵੀ ਸੋਨਾ ਮੰਗਿਆ 84000 ਬੋਲ ਦੀ ਲੋਕਾਂ 84000 ਬੰਦੇ ਦੇ ਤਾਂ ਫਤਬਾ ਦਿੱਤਾ ਮੰਗਿਆ ਤੇ ਇਸ ਕਰਕੇ ਮੈਂ ਪੰਜਾਬ ਦੇ ਮੁਖਮੰਨ ਨੂੰ ਸਿੱਧੇ ਰੂਪ ਵਿੱਚ ਚੈਲੰਜ ਮੰਗਲੋ ਚੁਣੌਤੀ ਮੰਗਲੋ ਵਿਵਾਰੀ ਵਾਲੇ ਦੇ ਯਾਪਨੋਂ ਨਵੇਟ ਨੂੰ ਮੈਨੂੰ ਚੱਕ ਕੇ ਇੱਕ ਵਾਰੀ ਕੋਈ ਐਨਐਸ ਯੂਪੀ ਲਾ ਕੇ ਅੰਦਰ ਹੀ ਸਿੱਟਦੇ ਤੂੰ ਕਦੇ ਕਿਸੇ ਤਰੀਕੇ ਨਾਲ ਮੈਨੂੰ ਘੇਰਦਾ ਜਾਂ ਕੰ ਕਰਦਾ ਹੈ ਕੋਈ ਕਿਸੇ ਤਰੀਕੇ ਨਾਲ ਘੇਰਦਾ ਜਾਂ ਕਰਦਾ ਜਾਂ ਮੇਰਾ ਕਸੂਰ ਕੱਢੋ ਮੈਂ ਕਿੱਥੇ ਗਿਆ ਮੈਂ ਕਿੱਥੇ ਤੈਨੂੰ ਸਾੜ ਲੱਗਿਆ ਤੈਨੂੰ ਮਾਰ ਲੱਗਿਆ ਤੈਨੂੰ ਧਮਕੀ ਦੇਣ ਲੱਗਿਆ ਤੀਜੇ ਦਾ ਕੋਈ ਨਾ ਕੋਈ ਪਰ ਮੈਂ ਤੁਹਾਨੂੰ ਦੱਸਣਾ ਵੀ ਇਸੇ ਤਰੀਕੇ ਨਾਲ ਹੈ ਬੁੱਡੇ ਦਰਿਆ ਵਾਲੇ ਮਸਲੇ